ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਵਲ hanne hanne patsahi, ਭਾਗ 19ਵਾਂ। ਤਨ ਮਨ ਗੁਰ ਪਹਿ ਵੇਚਿਆ, ਮਨ ਦੀਆ ਸਿਰ ਨਾਲ। ਹਠੀ ਤਪੀ ਸਾਚੋ ਸਤੀ ਨਿਹੰਗ ਤਾਰੂ ਸਿੰਘ ਨਾਮ। ਗੱਲ ਹੁਣ ਖਾਨ ਬਹਾਦਰ ਦੇ ਜਮਾਂ ਵੱਸੋਂ ਬਾਹਰ ਹੋ ਗਈ ਸੀ। ਉਹ ਪੰਥ ਨੂੰ ਖ਼ਤਮ ਕਰਨ ਦੇ ਮਨਸੂਬੇ ਘੜ ਰਿਹਾ ਸੀ, ਪਰ ਉਸ ਤੋਂ ਤਾਂ ਇਕੱਲਾ ਸੁੱਖਾ ਸਿੰਘ ਹੀ ਲੋਟ ਨਹੀਂ ਆ ਰਿਹਾ ਸੀ। ਨਵਾਬ ਨੂੰ ਜਿੱਥੇ ਵੀ ਸਿੰਘਾਂ ਦੀ ਦੱਸ ਪਈ, ਉੱਧਰ ਨੂੰ ਫ਼ੌਜ ਭੇਜੀ। ਇਨਾਮਾਂ ਜਗੀਰਾਂ ਦੇ ਲਾਲਚ, ਮਾਰੇ ਜਾਣ ਦੇ ਡਰ ਉਸ ਨੇ ਹਰ ਤਰ੍ਹਾਂ ਦੇ ਤਰੀਕੇ ਵਰਤ ਕੇ ਦੇਖ ਲਏ ਸਨ, ਪਰ ਨਾ ਤਾਂ ਪਿੰਡਾਂ ਵਿੱਚੋਂ ਸਿੰਘ ਦੇ ਖ਼ੈਰਖ਼ਵਾਹਾਂ ਦੀ ਗਿਣਤੀ ਘਟੀ ਤੇ ਨਾ ਹੀ ਖਾਲਸੇ ਪੰਥ ਦੀ ਮੜਕ ਵਿੱਚ ਰਤਾ ਕਮੀ ਆਈ। ਇੱਧਰ ਸਿੰਘਾਂ ਨੇ ਕਸ਼ਮੀਰ, ਬਿਲਾਵਪੁਰ, ਪਿਸ਼ੌਰ ਦੇ ਪਹਾੜਾਂ ਦਾ ਕਾਫ਼ੀ ਇਲਾਕਾ ਲੁੱਟ ਲਿਆ ਸੀ। ਨਵਾਬ ਨੂੰ ਕਿਸੇ ਨੇ ਸੂਹ ਦਿੱਤੀ ਕਿ ਮਤਾਬ ਦੇ ਕੋਟ ਕੋਲ ਕੁਝ ਸਿੰਘਾਂ ਨੇ ਉਤਾਰਾ ਕੀਤਾ ਹੋਇਆ ਹੈ। ਉਸੇ ਪਲ ਉਸ ਨੇ ਫ਼ੌਜ ਨੂੰ ਹੁਕਮ ਚਾੜ੍ਹਿਆ ਤੇ ਫੌਜਦਾਰਾਂ ਨੇ ਮਤਾਬ ਕੇ ਕੋਟ ਵੱਲ ਚੜ੍ਹਾਈ ਕੀਤੀ। ਹਲਕਾਰਿਆਂ ਨੇ ਫ਼ੌਜ ਨੂੰ ਕਿਹਾ ਕਿ ਸਿੰਘਾਂ ਦੇ ਸ਼ਸਤਰ ਵੀ ਲਗਭਗ ਨਕਾਰਾ ਹੋ ਚੁੱਕੇ ਹਨ ਤੇ ਉਹ ਕਾਫ਼ੀ ਸਮੇਂ ਤੋਂ ਇੱਕ ਥਾਂ ਉੱਤੇ ਟਿਕੇ ਨਾ ਹੋਣ ਕਰਕੇ ਬੁਰੀ ਤਰ੍ਹਾਂ ਥੱਕ ਟੁੱਟ ਵੀ ਚੁੱਕੇ ਹਨ। ਥੋੜ੍ਹੀ ਮੁਸ਼ੱਕਤ ਨਾਲ ਹੀ ਹੱਥ ਆ ਜਾਣਗੇ। ਹਲਕਾਰਿਆਂ ਦੇ ਇਹਨਾਂ ਬੋਲਾਂ ਨੇ ਫੌਜਦਾਰਾਂ ਨੂੰ ਕੁਝ ਧਰਵਾਸ ਤਾਂ ਦਿੱਤੀ, ਪਰ ਅਸਲੀਅਤ ਤੋਂ ਉਹ ਜਾਣੂ ਹੀ ਸਨ ਕਿ ਸਿੰਘਾਂ ਨੂੰ ਥੋੜ੍ਹੀ ਮੁਸ਼ੱਕਤ ਨਾਲ ਫੜ ਲੈਣਾ ਖਾਲਾ ਜੀ ਦਾ ਵਾੜਾ ਨਹੀਂ। ਜੇ ਤੁਹਾਡੇ ਕਿਸੇ ਕੋਲ ਵੀ ਕੋਈ ਸਿੰਘ ਜਿਊਂਦਾ ਬਚ ਕੇ ਲੰਘ ਗਿਆ ਤਾਂ ਮੈਂ ਤੁਹਾਨੂੰ ਧਰਤੀ ਵਿੱਚ ਗੱਡ ਕੇ ਕੁੱਤਿਆਂ ਤੋਂ ਪੜਵਾਵਾਂਗਾ, ਫੌਜਦਾਰ ਨੇ ਸਿਪਾਹੀਆਂ ਨੂੰ ਸਖ਼ਤ ਤਾੜਨਾ ਕੀਤੀ। ਮੁਗ਼ਲਾਂ ਨੇ ਦੂਰੋਂ ਦੇਖਿਆ ਤਾਂ ਸਿੰਘਾਂ ਦੀ ਗਿਣਤੀ ਮੁੱਠੀ ਭਰ ਹੀ ਜਾਪੀ। ਉਹਨਾਂ ਵਿੱਚੋਂ ਕਈ ਹਜੇ ਅੜਿੰਗ-ਬੜਿੰਗ ਹੀ ਸਨ, ਕੁਝ ਨਿੱਤਨੇਮ ਕਰ ਰਹੇ ਸਨ, ਕੁਝ ਘੋੜਿਆਂ ਲਈ ਚਾਰਾ ਤੇ ਕੁਝ ਜੰਗਲ ਪਾਣੀ ਵੱਲ ਨਿਕਲੇ ਹੋਏ ਸਨ। ਹਜੇ ਸ਼ਹੀਦੀ ਦੇਗਾਂ ਲਈ ਰਗੜੇ ਵੀ ਨਹੀਂ ਪਾਏ ਗਏ ਸਨ। ਜੇ ਦੇਗਾਂ ਵੀ ਛਕੀਆਂ ਹੋਣ ਤਾਂ ਸਿੰਘ ਤਰਾਰੇ ਵਿੱਚ ਹੋਣ, ਸੋ ਜ਼ਿਆਦਾਤਰ ਸਿੰਘ ਭੁੱਖਣ-ਭਾਣੇ ਹੀ ਸਨ। ਮੁਗ਼ਲਾਂ ਨੂੰ ਜਾਪਿਆ ਕਿ ਇਹ ਤਾਂ ਸਗੋਂ ਜੰਜ ਦੇ ਢੁਕਾਅ ਵਾਲੀ ਗੱਲ ਹੀ ਹੈ, ਪਦਾਰਥ ਤਿਆਰ ਹਨ, ਬੱਸ ਜਾ ਕੇ ਛਕਣੇ ਹੀ ਹਨ। ਉਹਨਾਂ ਦੂਰੋਂ ਹੀ ਬੰਦੂਕਾਂ ਦੀ ਇੱਕ ਛਲਕ ਕੀਤੀ ਤੇ ਗੋਲੀਆਂ ਦੇ ਮਗਰੇ ਹੀ ਤੀਰਾਂ ਦਾ ਮੀਂਹ ਵਰ੍ਹਾ ਦਿੱਤਾ। ਕਾਫ਼ੀ ਸਿੰਘ ਇਸ ਪਹਿਲੇ ਹਮਲੇ ਵਿੱਚ ਹੀ ਸ਼ਹੀਦ ਹੋ ਗਏ। ਹੁਣ ਤੁਰਕ ਬਰਛੇ ਤੇ ਨੇਜੇ ਤੇ ਤਲਵਾਰਾਂ ਲੈ ਕੇ ਸਿੰਘਾਂ ਵੱਲ ਨੂੰ ਵਧੇ। ਸਿੰਘਾਂ ਉੱਤੇ ਇਹ ਹੱਲਾ ਚਾਣਚੱਕ ਹੋ ਗਿਆ ਸੀ, ਸੋ ਉਹਨਾਂ ਨੂੰ ਸੰਭਲਣ ਦਾ ਸਮਾਂ ਹੀ ਨਹੀਂ ਮਿਲਿਆ। ਅਸਮਾਨੋਂ ਡਿੱਗਦੀ ਬਿਜਲੀ ਵਾਂਗ ਤੁਰਕ ਆ ਪਏ। ਇੱਕ ਇੱਕ ਸਿੰਘ ਦੁਆਲੇ ਸੌ-ਸੌ ਤੁਰਕ ਖਲੋਤੇ ਸਨ। ਪਰ ਖਾਲਸਾ ਤਾਂ ਸਵਾ ਲੱਖ ਲੱਖੀ ਹੈ। ਹੁਣ ਉਹ ਸੰਭਲ ਚੁੱਕਾ ਸੀ। ਜਿੱਥੇ-ਜਿੱਥੇ ਵੀ ਸਿੰਘ ਪੈਰਾਂ ਉੱਤੇ ਖਲੋ ਗਿਆ, ਉੱਥੋਂ-ਉੱਥੋਂ ਮੁਗ਼ਲ ਦੇ ਪੈਰ ਉੱਖੜ ਗਏ। ਪਹਿਲਾਂ ਜਾਪ ਰਿਹਾ ਸੀ ਕਿ ਸੁੱਤੇ ਪਏ ਸਹਿਆਂ ਉੱਤੇ ਭੁੱਖੇ ਬਘਿਆੜ ਟੁੱਟ ਕੇ ਪੈ ਗਏ ਹਨ, ਪਰ ਹੁਣ ਲੱਗਣ ਲੱਗਾ ਕਿ ਹਿਰਨਾਂ ਦੀ ਕੋਈ ਡਾਰ ਭੁਲੇਖੇ ਨਾਲ ਸ਼ੇਰਾਂ ਦੇ ਘੇਰੇ ਵਿੱਚ ਆ ਫਸੀ ਹੈ।
ਜਿਨ੍ਹਾਂ ਦਾ ਡੇਰਾ ਹੀ ਸਿਰੋਂ ਪਰ੍ਹੇ ਹੋਵੇ, ਉਹਨਾਂ ਨੂੰ ਗਿਣਤੀਆਂ ਦਾ ਕੀ ਭੈਅ? ਜਿਹੜੇ ਸਿੰਘ ਕਿਧਰੇ ਬਾਹਰ ਵੀ ਗਏ ਹੋਏ ਸਨ, ਉਹ ਵੀ ਗੋਲੀਆਂ ਦੀ ਆਵਾਜ਼ ਸੁਣ ਕੇ ਦੌੜੇ ਆਏ। ਹੁਣ ਸਗੋਂ ਘੇਰਾ ਤੁਰਕਾਂ ਨੂੰ ਪੈ ਗਿਆ ਸੀ। ਲੜਦਿਆਂ-ਲੜਦਿਆਂ ਨੂੰ ਰਾਤ ਪੈ ਗਈ। ਰਾਤ ਤਾਂ ਸਿੰਘਾਂ ਲਈ ਇੰਜ ਸੀ ਜਿਵੇਂ ਕੋਈ ਬਾਲ ਇਕਦਮ ਜੁਆਨ ਹੋ ਗਿਆ ਹੋਵੇ। ਤੁਰਕ ਹੁਣ ਸਾਰੇ ਦਿਨ ਲੜਦੇ ਰਹੇ ਹੋਣ ਕਰਕੇ ਯੁੱਧ ਵਿਰਾਮ ਭਾਲਦੇ ਸਨ ਤੇ ਕੁਝ ਪਿੱਛੇ ਹੋ ਰਹੇ ਸਨ, ਪਰ ਖਾਲਸਾ ਤਾਂ ਭਖਿਆ ਹੀ ਹੁਣ ਸੀ, ਸੋ ਉਹਨਾਂ ਤੁਰਕਾਂ ਨੂੰ ਕਦ ਪਿੱਛੇ ਮੁੜਨ ਦੇਣਾ ਸੀ। ਫੌਜਦਾਰ ਘੋੜਾ ਪਿਛਾਂਹ ਮੋੜਨ ਲੱਗਾ ਤਾਂ ਬਾਬਾ ਲੱਧਾ ਸਿੰਘ ਅੱਗੇ ਆਣ ਖਲੋਤੇ। "ਜੰਗ ਅਜੇ ਮੁੱਕੀ ਕਿੱਥੇ ਹੈ ਖਾਨ ਸਾਹਬ! ਯੋਧਿਆਂ ਦਾ ਕੰਮ ਨਹੀਂ ਇਹ ਕਿ ਚੱਲਦੀ ਜੰਗ ਵਿੱਚ ਹੀ ਆਰਾਮ ਕਰਨ ਲਈ ਘੋੜੇ ਮੋੜ ਲੈਣੇ। ਜਿੱਤ ਹਾਰ ਹੋ ਜਾਣ ਮਗਰੋਂ ਹੀ ਵਿਰਾਮ ਲਵਾਂਗੇ, ਆਓ।" ਇਹ ਕਹਿੰਦਿਆਂ ਬਾਬਾ ਜੀ ਨੇ ਇੱਕ ਭਰਵਾਂ ਵਾਰ ਫੌਜਦਾਰ ਦੀ ਧੌਣ 'ਤੇ ਕੀਤਾ ਤੇ ਫੌਜਦਾਰ ਕਿਆਮਤ ਤੀਕ ਲਈ ਸੌਂ ਗਿਆ। ਹੁਣ ਸਰਦਾਰ ਤੋਂ ਸੱਖਣੀ ਫੌਜ ਕਦੋਂ ਤੱਕ ਲੜੇ, ਸੋ ਮੁਗ਼ਲ ਭੱਜਣ ਲਈ ਰਾਹ ਲੱਭਣ ਲੱਗੇ। ਜਿਸਦਾ ਜਿੱਧਰੋਂ ਵੀ ਦਾਅ ਲੱਗਿਆ, ਉਹ ਨਿਕਲ ਗਿਆ। ਆਈ ਤਾਂ ਤੁਰਕ ਸੈਨਾ ਸਿੰਘਾਂ ਦਾ ਸ਼ਿਕਾਰ ਕਰਨ ਲਈ ਸੀ, ਪਰ ਸਗੋਂ ਉਹਨਾਂ ਨੂੰ ਮਾਲਾ ਮਾਲ ਕਰ ਗਈ। ਵੱਡੀ ਮਾਤਰਾ ਵਿੱਚ ਹਥਿਆਰ, ਬਹੁਤ ਸਾਰਾ ਰਾਸ਼ਨ ਤੇ ਨਕਦੀ ਖਾਲਸੇ ਦੇ ਹੱਥ ਲੱਗ ਗਈ। ਇੱਥੋਂ ਨਿਕਲ ਕੇ ਸਿੰਘ ਹੁਣ ਕੁਝ ਦਿਨ ਲਈ ਖਿੰਡ-ਪੁੰਡ ਗਏ ਤੇ ਵੱਖ-ਵੱਖ ਪਾਸਿਆਂ ਨੂੰ ਨਿਕਲ ਗਏ। ਜ਼ਿਆਦਾਤਰ ਜਥੇ ਡੂੰਘੇ ਜੰਗਲਾਂ ਵਿੱਚ ਚਲੇ ਗਏ। ਜ਼ਿਆਦਾਤਰ ਜਥੇ ਡੂੰਘੇ ਜੰਗਲਾਂ ਵਿੱਚ ਚਲੇ ਗਏ। ਇਹ ਦਿਨ ਨੂੰ ਤਾਂ ਟਿਕ ਕੇ ਜੰਗਲ ਵਿੱਚ ਹੀ ਬੈਠੇ ਰਹਿੰਦੇ ਤੇ ਰਾਤ ਨੂੰ ਕਿੱਧਰੋਂ ਲੁੱਟ ਮਾਰ ਕੇ ਲਿਆਉਂਦੇ। ਜੰਗਲਾਂ ਵਿੱਚ ਬੈਠੇ ਸਿੰਘਾਂ ਦਾ ਜਦ ਆਲੇ-ਦੁਆਲੇ ਦੇ ਪਿੰਡਾਂ ਵਿੱਚ ਬੈਠੇ ਪੰਥ ਦੇ ਹਮਦਰਦ ਸਿੰਘਾਂ ਨੂੰ ਪਤਾ ਲੱਗਦਾ ਤਾਂ ਉਹ ਆਪ ਆਪਣੀ ਜਾਨ ਤਲੀ 'ਤੇ ਧਰ ਕੇ ਵੀ ਇਹਨਾਂ ਨੂੰ ਰਾਸ਼ਨ ਪਾਣੀ ਪਹੁੰਚਾਉਂਦੇ। ਖਾਲਸੇ ਦੇ ਇਹਨਾਂ ਖ਼ੈਰ-ਖ਼ਵਾਹਾਂ ਵਿੱਚੋਂ ਹੀ ਇੱਕ ਭਾਈ ਤਾਰੂ ਸਿੰਘ ਵੀ ਸੀ। ਇੱਧਰ ਕੁਝ ਸਿੰਘ ਜੰਗਲ ਵਿੱਚੋਂ ਰਾਤ ਨੂੰ ਕਿਸੇ ਹੱਲੇ ਲਈ ਬਾਹਰ ਨਿਕਲੇ ਸਨ ਕਿ ਤੜਕੇ ਉਹਨਾਂ ਨੂੰ ਕਿਸੇ ਮੁਗ਼ਲ ਨੇ ਬਘਿਆੜ ਦੀ ਖੱਡ ਵਿੱਚ ਵੜਦੇ ਹੋਏ ਦੇਖ ਲਿਆ। ਇਹ ਤਿੰਨ ਸਿੰਘ ਸਨ: ਬਾਬਾ ਲੱਧਾ ਸਿੰਘ ਭੰਗੂ, ਲੰਬੇ ਹੇਰਾਂ ਦਾ ਭਾਈ ਰਾਮ ਸਿੰਘ ਤੇ ਭਾਈ ਸੁਲੱਖਣ ਸਿੰਘ ਗਿੱਲ। ਇਹ ਤਿੰਨੇ ਸਿੰਘ ਬਘਿਆੜ ਦੀ ਖੱਡ ਵਿੱਚ ਚਲੇ ਗਏ। ਬਘਿਆੜ ਦਾ ਤਾਂ ਪਤਾ ਨਹੀਂ ਕੀ ਬਣਿਆ, ਪਰ ਖਾਨ ਬਹਾਦਰ ਤੇ ਤੁਰਕ ਬਘਿਆੜ ਜ਼ਰੂਰ ਛੇਤੀ ਨਾਲ ਚੜ੍ਹਾਈ ਕਰਕੇ ਆ ਗਏ। ਸਿੰਘਾਂ ਨੇ ਖੱਡ ਸਗੋਂ ਹੋਰ ਡੂੰਘੀ ਕਰ ਲਈ ਤੇ ਅੱਗੇ ਤੱਕ ਚਲੇ ਗਏ। ਮੁਗ਼ਲ ਅੰਦਰ ਤਾਂ ਜਾਣ ਨਾ, ਬਾਹਰ ਖਲੋਤੇ ਹੀ ਸਿੰਘਾਂ ਨੂੰ ਆਵਾਜ਼ਾਂ ਮਾਰੀ ਜਾਣ, "ਤੁਸੀਂ ਚਾਰੇ ਪਾਸਿਆਂ ਤੋਂ ਘਿਰ ਗਏ ਹੋ, ਬਿਹਤਰੀ ਇਸੇ ਵਿੱਚ ਹੈ ਕਿ ਬਾਹਰ ਆ ਜਾਓ।" ਪਰ ਇੱਕ ਵੀ ਮੁਗ਼ਲ ਨੇ ਖੱਡ ਅੰਦਰ ਜਾਣ ਦਾ ਜੇਰਾ ਨਹੀਂ ਕੀਤਾ। ਹਾਰ ਕੇ ਮੁਗ਼ਲ ਸੈਨਾਪਤੀ ਨੇ ਬੰਦੂਕਚੀਆਂ ਨੂੰ ਖੱਡ ਵਿੱਚ ਗੋਲੀਆਂ ਮਾਰਨ ਲਈ ਕਿਹਾ। ਸੈਂਕੜੇ ਗੋਲੀਆਂ ਖੱਡ ਦੇ ਮੂੰਹ ਤੋਂ ਅੰਦਰ ਨੂੰ ਚਲਾਈਆਂ ਗਈਆਂ। ਗੋਲੀਆਂ ਤਾਂ ਸਿੰਘਾਂ ਤੱਕ ਨਾ ਅੱਪੜੀਆਂ, ਪਰ ਧੂੰਏਂ ਨੇ ਉਹਨਾਂ ਦਾ ਸਾਹ ਘੁੱਟਣਾ ਸ਼ੁਰੂ ਕਰ ਦਿੱਤਾ। ਸਿੰਘਾਂ ਨੇ ਖੱਡ ਵਿੱਚ ਇੱਕ ਛੋਟੀ ਜਿਹੀ ਖੱਡ ਪੱਟ ਕੇ ਕੋਲ ਜੋ ਵੀ ਲੀੜੇ ਕੱਪੜੇ ਸਨ, ਉਸ ਦੇ ਮੂੰਹ ਵਿੱਚ ਤੁੰਨ ਦਿੱਤੇ।
ਮੁਗ਼ਲਾਂ ਦੇ ਗੱਲ ਕੁਝ ਹਿਸਾਬ ਵਿੱਚ ਨਹੀਂ ਆ ਰਹੀ ਸੀ ਕਿ ਕੀ ਕੀਤਾ ਜਾਏ। ਉਹਨਾਂ ਨੇ ਪਿੰਡ ਵਿੱਚੋਂ ਕੁਝ ਜੱਟ ਬੁਲਾਏ ਤੇ ਖੱਡ ਪਟਵਾਉਣ ਲੱਗੇ। ਪਰ ਜੱਟ ਸਿੰਘਾਂ ਨਾਲ ਹਮਦਰਦੀ ਰੱਖਦੇ ਸਨ, ਸੋ ਬਹਾਨੇ ਜਿਹੇ ਨਾਲ ਕਈਆਂ ਦੇ ਦਸਤੇ ਤੋੜ ਦਿੰਦੇ। ਇਸੇ ਜੱਕੋ-ਤੱਕੀ ਜਿਹੀ ਵਿੱਚ ਰਾਤ ਪੈ ਗਈ। ਹਾਰ ਕੇ ਮੁਗ਼ਲ ਸੈਨਾਪਤੀ ਨੇ ਬਾਲਣ ਇਕੱਠਾ ਕਰਵਾ ਕੇ ਖੱਡ ਦਾ ਮੂੰਹ ਭਰਵਾ ਦਿੱਤਾ ਤੇ ਅੱਗ ਲਗਾ ਦਿੱਤੀ। ਹੁਣ ਸਿੰਘਾਂ ਨੇ ਧੂੰਏਂ ਤੋਂ ਬਚਣ ਲਈ ਗਿੱਲੀ ਮਿੱਟੀ ਦਾ ਸਹਾਰਾ ਲਿਆ। ਇੱਧਰ ਫ਼ੌਜ ਵਿੱਚ ਕਿਸੇ ਤਰ੍ਹਾਂ ਅਫ਼ਵਾਹ ਫੈਲ ਗਈ ਕਿ ਸਿੰਘਾਂ ਦੇ ਇੱਕ ਜਥੇ ਨੂੰ ਮੁਗ਼ਲਾਂ ਦੇ ਇਸ ਹਮਲੇ ਦਾ ਪਤਾ ਲੱਗ ਗਿਆ ਹੈ ਤੇ ਉਹ ਮਾਰੋ-ਮਾਰ ਕਰਦੇ ਇੱਧਰ ਆ ਰਹੇ ਹਨ। ਇਹ ਅਫ਼ਵਾਹ ਪਿੰਡ ਦੇ ਜੱਟਾਂ ਵਿੱਚੋਂ ਹੀ ਕਿਸੇ ਨੇ ਛੱਡੀ ਸੀ, ਪਰ ਮੁਗ਼ਲ ਸੈਨਾ ਦੇ ਤਾਂ ਸਾਹ ਸੂਤੇ ਗਏ। ਬੱਸ ਥੋੜ੍ਹੀ ਹੋਰ ਰਾਤ ਪੈਣ ਦੀ ਹੀ ਦੇਰ ਸੀ, ਸਿੰਘ ਆਉਣ ਵਾਲੇ ਹੀ ਹਨ। ਅਸੀਂ ਤਾਂ ਕਹਿ ਦਿਆਂਗੇ ਕਿ ਸਾਨੂੰ ਤਾਂ ਧੱਕੇ ਨਾਲ ਪਿੰਡਾਂ ਵਿੱਚੋਂ ਧੂਹ ਕੇ ਲਿਆਏ ਹਨ। ਸਿੰਘਾਂ ਨੂੰ ਤਾਂ ਜੀ ਕਹਿੰਦੇ ਨੇ ਰਾਤਾਂ ਨੂੰ ਦਿਨ ਨਾਲੋਂ ਵੀ ਜ਼ਿਆਦਾ ਦਿਸਦਾ ਹੈ। ਇਸ ਤਰ੍ਹਾਂ ਦੀਆਂ ਆਵਾਜ਼ਾਂ ਕਈ ਪਾਸਿਆਂ ਤੋਂ ਆਉਣ ਲੱਗੀਆਂ। ਫ਼ੌਜ ਦਾ ਡਰ ਹੋਰ ਵਧ ਗਿਆ ਤੇ ਹੌਲੀ-ਹੌਲੀ ਫ਼ੌਜ ਖੱਡ ਅੱਗਿਓਂ ਖਿਸਕਣ ਲੱਗੀ। ਤੁਰਕਾਂ ਦੇ ਜਾਣ ਦੀ ਦੇਰ ਸੀ ਕਿ ਪਿੰਡ ਵਾਲਿਆਂ ਨੇ ਰਲ ਕੇ ਅੱਗ ਬੁਝਾ ਦਿੱਤੀ ਤੇ ਸਿੰਘ ਖੱਡ ਵਿੱਚੋਂ ਬਾਹਰ ਆ ਗਏ। ਇਹ ਗੱਲ ਮੈਨੂੰ ਮੇਰੇ ਤਾਏ ਬਾਬੇ ਲੱਧੇ ਸਿੰਘ ਨੇ ਆਪ ਦੱਸੀ ਸੀ। ਉਹ ਆਪ ਉਸ ਖੱਡ ਵਿੱਚ ਸੀ। ਬਾਬਾ ਭੰਗੂ ਬੋਲਿਆ। ਬਾਬਾ ਲੱਧਾ ਸਿੰਘ ਮੀਰਾਂਕੋਟ ਤੋਂ ਸੀ? ਹਾਂ, ਮੇਰੇ ਦਾਦੇ ਦੇ ਭਰਾ ਦਾ ਪੁੱਤਰ ਸੀ। ਉਸ ਆਪ ਮੈਨੂੰ ਗੋਦ ਵਿੱਚ ਬਿਠਾ ਕੇ ਇਹ ਕਥਾ ਸੁਣਾਈ ਸੀ। ਤੇ ਤੁਸੀਂ ਸਾਨੂੰ ਗੋਦ ਬਿਠਾ ਸੁਣਾ ਰਹੇ ਹੋ, ਹੱਸਦਾ ਹੋਇਆ ਦਰਬਾਰਾ ਸਿੰਘ ਬੋਲਿਆ। ਹੁਣ ਅੱਗੋਂ ਸੁਣੋ ਮਹਾਨ ਸ਼ਹੀਦ Bhai taaru Singh Ji ਦੀ ਕਥਾ। ਸਾਖੀ ਭਾਈ ਤਾਰਾ ਸਿੰਘ ਕੀ ਚੱਲੀ। ਖਾਨ ਬਹਾਦਰ ਦੀਆਂ ਸਿੰਘਾਂ ਨੂੰ ਮੁਕਾਉਣ ਦੀਆਂ ਸਭ ਬਿਧਾਂ ਲਗਭਗ ਵਿਅਰਥ ਰਹੀਆਂ ਹਨ। ਉਸ ਨੇ ਆਪਣੇ ਸਭ ਉਹ ਅਹਿਲਕਾਰ ਸੱਦੇ ਜਿਨ੍ਹਾਂ ਦਾਅਵੇ ਕੀਤੇ ਸਨ ਕਿ ਸਿੰਘਾਂ ਦਾ ਧਰਤੀ ਤੋਂ ਨਾਮੋ-ਨਿਸ਼ਾਨ ਮਿਟਾ ਦਿਆਂਗੇ, ਜਿਨ੍ਹਾਂ ਨੇ ਸਿੰਘਾਂ ਨੂੰ ਖ਼ਤਮ ਕਰ ਦੇਣ ਦੇ ਵਾਅਦੇ ਕਰਕੇ ਵੱਡੀਆਂ-ਵੱਡੀਆਂ ਜਗੀਰਾਂ ਹਕੂਮਤ ਤੋਂ ਹਾਸਲ ਕਰ ਲਈਆਂ ਸਨ। ਮੈਨੂੰ ਸਿਰਫ਼ ਇਹ ਦੱਸੋ ਕਿ ਜੇ ਤੁਹਾਡੇ ਪਹਿਰੇ ਇੰਨੇ ਸਖ਼ਤ ਹਨ ਤਾਂ ਸਿੰਘ ਅੰਨ-ਪਾਣੀ ਕਿੱਥੋਂ ਹਾਸਲ ਕਰਦੇ ਹਨ? ਨਾ ਤਾਂ ਉਹ ਕੋਈ ਚਾਕਰੀਆਂ ਕਰਦੇ ਹਨ ਤੇ ਨਾ ਹੀ ਉਹਨਾਂ ਕੋਲ ਕੋਈ ਵਪਾਰ ਹਨ। ਜੋ ਕੋਈ ਬੱਝਵੀਂ ਆਮਦਨ ਆਉਂਦੀ ਹੋਏ। ਪਿੰਡਾਂ ਸ਼ਹਿਰਾਂ ਨਾਲੋਂ ਸੰਪਰਕ ਉਹਨਾਂ ਦਾ ਅਸੀਂ ਤੋੜ ਰੱਖਿਆ ਹੈ। ਗੁਰਦੁਆਰਿਆਂ ਦੇ ਚੜ੍ਹਾਵੇ ਅਸੀਂ ਬੰਦ ਕਰ ਦਿੱਤੇ ਹਨ। ਗੁਰੂਆਂ ਦੇ ਨਾਮ ਦੀ ਅਰਦਾਸ ਭੇਟਾ ਵੀ ਉਹਨਾਂ ਨੂੰ ਨਹੀਂ ਮਿਲ ਰਹੀ। ਜੰਗਲਾਂ ਵਿੱਚੋਂ ਘਾਹ-ਫੂਸ ਤੇ ਸਾਗ-ਪੱਤੇ ਖਾ ਕੇ ਕੋਈ ਕਿੰਨੀ ਕੁ ਦੇਰ ਜਿਊਂਦਾ ਰਹਿ ਸਕਦਾ ਹੈ? ਬੱਸ ਮੈਂ ਸਿਰਫ਼ ਇਹ ਜਵਾਬ ਮੰਗਦਾ ਹਾਂ ਕਿ ਉਹ ਖਾਂਦੇ ਕੀ ਹਨ? ਜ਼ਕਰੀਆ ਸਾਰੇ ਦਰਬਾਰੀਆਂ ਵੱਲ ਪ੍ਰਸ਼ਨਾਤਮਕ ਨਜ਼ਰਾਂ ਨਾਲ ਦੇਖ ਰਿਹਾ ਸੀ।
ਅਸੀਂ ਤਾਂ ਸ਼ੇਰਾਂ ਬਘਿਆੜਾਂ ਦੀਆਂ ਖੱਡਾਂ ਵਿੱਚੋਂ ਵੀ ਕੱਢ-ਕੱਢ ਸਿੰਘ ਮਾਰ ਦਿੱਤੇ ਹਨ। ਪਿੰਡਾਂ ਦੇ ਪਿੰਡ ਉਜਾੜ ਦਿੱਤੇ ਹਨ। ਜਿਹਦੇ ਪਰਿਵਾਰ ਵਿੱਚ ਕੋਈ ਇੱਕ ਸਿੰਘ ਸੱਜ ਜਾਏ, ਅਸੀਂ ਸਾਰਾ ਕੁਨਬਾ ਮਾਰ ਸੁੱਟਦੇ ਹਾਂ। ਕਿਉਂ ਖ਼ਤਮ ਨਹੀਂ ਹੋ ਰਹੇ ਸਿੰਘ, ਗੱਲ ਸਾਡੇ ਖਾਨੇ ਵਿੱਚ ਨਹੀਂ ਪੈ ਰਹੀ।" ਇੱਕ ਫੌਜਦਾਰ ਬੋਲਿਆ। "ਖੱਡਾਂ ਵਿੱਚੋਂ ਜਿਹੜੇ ਤੂੰ ਕੱਢ ਕੇ ਮਾਰੇ ਹਨ, ਉਹਨਾਂ ਦੀ ਗੱਲ ਨਾ ਹੀ ਕਰੇਂ ਤਾਂ ਚੰਗਾ ਹੈ। ਗਿਣਤੀ ਦੇ ਤਿੰਨ-ਚਾਰ ਸਿੰਘ ਨੇ ਤੁਹਾਡੀ ਏਡੀ ਫੌਜ ਦੀਆਂ ਗੋਡਣੀਆਂ ਲੁਹਾ ਦਿੱਤੀਆਂ। ਕਿਹੜਾ ਹੀਲਾ ਨਹੀਂ ਵਰਤਿਆ ਤੁਸੀਂ ਉਹਨਾਂ ਨੂੰ ਖੱਡ ਵਿੱਚੋਂ ਕੱਢਣ ਦਾ, ਤਾਂ ਫੇਰ ਵੀ ਕਿੰਨੀ ਬੁਰੀ ਤਰ੍ਹਾਂ ਅਸਫਲ ਰਹੇ। ਮੇਰੀ ਰਾਤਾਂ ਦੀ ਨੀਂਦ ਉੱਡ ਗਈ ਹੈ ਇਹ ਸੋਚ-ਸੋਚ ਕੇ। ਕਿਉਂ ਨਾ ਹਕੂਮਤ ਤੁਹਾਨੂੰ ਸਾਰਿਆਂ ਨੂੰ ਦਿੱਤੀਆਂ ਜਗੀਰਾਂ ਜ਼ਬਤ ਕਰ ਲਵੇ, ਕਿਉਂਕਿ ਤੁਸੀਂ ਸਿੰਘਾਂ ਨੂੰ ਮਾਰਨ ਦੇ ਆਪਣੇ ਟੀਚੇ ਵਿੱਚ ਸਫਲ ਰਹੇ ਹੋ।" ਜ਼ਕਰੀਆ ਚੀਕਦਾ ਬੋਲਿਆ। "ਮੈਂ ਤੁਹਾਨੂੰ ਇਸ ਦਾ ਕਾਰਨ ਦੱਸ ਸਕਦਾ ਹਾਂ ਖਾਨ ਸਾਹਬ," ਜਗੀਰ ਖੁੱਸਣ ਦੇ ਡਰੋਂ ਜੰਡਿਆਲੇ ਵਾਲਾ ਹਰਭਗਤ ਨਿਰੰਜਣੀਆ ਛੇਤੀ ਨਾਲ ਬੋਲਿਆ। ਜ਼ਕਰੀਆ ਉਸ ਵੱਲ ਦੇਖਣ ਲੱਗਾ ਤੇ ਨਿਰੰਜਣੀਏ ਨੇ ਗੱਲ ਜਾਰੀ ਰੱਖੀ, "ਇਸ ਵਿੱਚ ਕੋਈ ਸ਼ੱਕ ਨਹੀਂ ਖਾਨ ਬਹਾਦਰ ਕਿ ਹਕੂਮਤੀ ਪਹਿਰਾ ਬਹੁਤ ਸਖ਼ਤ ਹੈ ਤੇ ਹਕੂਮਤ ਦੇ ਖ਼ੈਰਖ਼ਵਾਹ ਵੀ ਆਪਣੀ ਪੂਰੀ ਵਾਹ ਲਾ ਰਹੇ ਹਨ। ਪਰ ਅਸਲ ਗੱਲ ਇਹ ਹੈ ਕਿ ਪਿੰਡਾਂ ਵਿੱਚ ਅਜੇ ਵੀ ਐਸੇ ਸਿੱਖ ਬੈਠੇ ਹਨ ਜੋ ਆਪ ਰੋਟੀ ਮਗਰੋਂ ਖਾਂਦੇ ਹਨ, ਪਹਿਲਾਂ ਜੰਗਲਾਂ ਵਿੱਚ ਸਿੰਘਾਂ ਨੂੰ ਪਹੁੰਚਾ ਕੇ ਆਉਂਦੇ ਹਨ। ਹਰ ਕਿਸੇ ਦਾ ਵਿੱਤ ਹੈ, ਕੋਈ ਪੰਜਾਂ ਸਿੰਘਾਂ ਲਈ ਭੇਜਦਾ ਹੈ, ਕੋਈ ਦਸਾਂ ਲਈ ਤੇ ਕੋਈ ਲਿਜਾਣ ਦੀ ਸੇਵਾ ਕਰਦਾ ਹੈ। ਭਾਵੇਂ ਉਹ ਕਿਰਤ ਤਾਂ ਸੁੱਚੀ ਹੀ ਕਰਦੇ ਹਨ ਤੇ ਹਕੂਮਤ ਨੂੰ ਕਰ ਆਦਿ ਵੀ ਦਿੰਦੇ ਹਨ, ਪਰ ਬਾਕੀ ਬਚਿਆ ਸਭ ਕੁਝ ਉਹਨਾਂ ਨੇ ਸਿੰਘਾਂ ਨੂੰ ਭੇਟ ਕਰ ਰੱਖਿਆ ਹੈ। ਇਹਨਾਂ ਵਿੱਚੋਂ ਬਹੁਤੇ ਤਾਂ ਆਪ ਫਾਕੇ ਵੀ ਕੱਟ ਲੈਂਦੇ ਹਨ, ਪਰ ਸਿੰਘਾਂ ਤੱਕ ਅੰਨ ਜ਼ਰੂਰ ਪਹੁੰਚਾਉਂਦੇ ਹਨ। ਇੱਥੋਂ ਤੱਕ ਵੀ ਕਿ ਉਹ ਆਪ ਸਿਆਲਾਂ ਵਿੱਚ ਭਾਵੇਂ ਰਾਤਾਂ ਅੱਗ ਬਾਲ ਕੇ ਕੱਟਣ, ਪਰ ਸਿੰਘਾਂ ਨੂੰ ਬਸਤਰਾਂ, ਭੂਰਿਆਂ ਦੀ ਤੋਟ ਨਹੀਂ ਆਉਣ ਦਿੰਦੇ। ਇਹ ਨਹੀਂ ਮਰਨਗੇ ਕਦੇ ਵੀ ਸਾਡੇ ਤੋਂ। ਹਕੂਮਤ ਦੇ ਇਹਨਾਂ ਵੈਰੀ ਸਿੰਘਾਂ ਤੋਂ ਮੁਕਤ ਰਾਜ ਦਾ ਸਾਡਾ ਸੁਪਨਾ ਕਦੇ ਪੂਰਾ ਨਹੀਂ ਹੋ ਸਕੇਗਾ। ਛੇਤੀ ਤੋਂ ਛੇਤੀ ਪੇਸ਼ ਕਰੋ ਇਹਨਾਂ ਸਾਰੇ ਸਿੰਘਾਂ ਦੇ ਹਮਦਰਦਾਂ ਨੂੰ ਸਾਡੀ ਕਚਹਿਰੀ ਵਿੱਚ। ਇਹਨਾਂ ਨੂੰ ਭਰੇ ਬਾਜ਼ਾਰ ਵਿੱਚ ਕਤਲ ਕੀਤਾ ਜਾਏਗਾ ਤਾਂ ਕਿ ਬਾਕੀਆਂ ਨੂੰ ਕੰਨ ਹੋ ਜਾਣ।" ਜ਼ਕਰੀਆ ਨਾਲੇ ਤਾਂ ਆਪਣੀ ਸਫਲਤਾ 'ਤੇ ਮੱਥਾ ਪਿੱਟ ਰਿਹਾ ਸੀ ਤੇ ਨਾਲ ਹੀ ਗੁੱਸੇ ਵਿੱਚ ਲੋਹਾ ਲਾਖਾ ਹੋ ਰਿਹਾ ਸੀ। "ਤੂੰ ਜਾਣਦਾ ਹੈਂ ਇਹਨਾਂ ਵਿੱਚੋਂ ਕਿਸੇ ਦਾ ਪਤਾ?" ਜ਼ਕਰੀਏ ਨੇ ਨਿਰੰਜਣੀਏ ਨੂੰ ਪੁੱਛਿਆ। "ਜੀ ਖਾਨ ਸਾਹਬ, ਇੱਕ ਦਾ ਤਾਂ ਲਾਹੌਰ ਦੇ ਨੇੜੇ ਹੀ ਪਿੰਡ ਹੈ ਪੂਹਲਾ, ਤਾਰੂ ਸਿੰਘ ਨਾਮ ਸੁਣੀਂਦਾ ਹੈ। ਬਾਕੀ ਲੋਕਾਂ ਵਾਂਗ ਹਕੂਮਤੀ ਕਰ ਵੀ ਭਰਦਾ ਹੈ। ਬੱਸ ਇੱਕ ਭੈਣ ਤੇ ਇੱਕ ਮਾਂ ਹਨ ਘਰ ਵਿੱਚ। ਥੋੜ੍ਹਾ ਬਹੁਤ ਰੁੱਖੀ-ਮਿੱਸੀ ਆਪ ਖਾਂਦੇ ਹਨ ਤੇ ਬਾਕੀ ਸਿੰਘਾਂ ਦੀ ਸੇਵਾ ਵਿੱਚ ਲਾਉਂਦੇ ਹਨ। ਲੋਕਾਂ ਦੇ ਘਰਾਂ ਵਿੱਚ ਚੱਕੀਆਂ ਪੀਹ ਕੇ, ਚੌਲ ਕੁੱਟ ਕੇ ਰਸਦ ਪਾਣੀ ਇਕੱਠਾ ਕਰਦੇ ਹਨ। ਕਹਿੰਦੇ ਨੇ ਕਿ ਆਪ ਤਿੰਨੇ ਮਰੇ ਜਿਹੇ ਸਰੀਰਾਂ ਦੇ ਹਨ। ਬੱਸ ਇੰਨਾ ਕੁ ਖਾਂਦੇ ਹਨ ਕਿ ਕਿਰਤ ਕਰਨ ਲਈ ਜਿਊਂਦੇ ਰਹਿ ਸਕਣ।
ਇਹ ਤਾਂ ਸਿੰਘਾਂ ਨੂੰ ਮਾਨੋ ਪੂਜਦੇ ਹਨ। ਇਹ ਵੀ ਸੁਣੀਦਾ ਹੈ ਕਿ ਜਦ ਮਸੀਤ ਵਿੱਚੋਂ ਬਾਂਗ ਆਉਂਦੀ ਹੈ ਤਾਂ ਕੰਨਾਂ ਵਿੱਚ ਉਂਗਲਾਂ ਲੈ ਲੈਂਦੇ ਹਨ। ਕੁਝ ਗੱਲਾਂ ਨਿਰੰਜਣੀਆ ਆਪਣੇ ਕੋਲੋਂ ਜੋੜ ਕੇ ਵੀ ਸੁਣਾਉਣ ਲੱਗ ਪਿਆ ਹੈ। ਕਿਸੇ ਸੁਲਤਾਨੀਏ ਦਾ ਰੋਟ ਜਾਂ ਮਕਬਰੇ ਦੀ ਸ਼ੀਰਨੀ ਨਹੀਂ ਖਾਂਦੇ। ਸਿਰਫ਼ ਆਪਣੇ ਗੁਰੂ ਦੀ ਬਾਣੀ ਹੀ ਪੜ੍ਹਦੇ ਸੁਣਦੇ ਹਨ ਤੇ ਹਿੰਦੀਆਂ ਵਾਂਗ ਗੰਗਾ ਨਹਾਉਣ ਨਹੀਂ ਜਾਂਦੇ। ਬਸ ਆਪਣੇ ਗੁਰੂ ਦੇ ਬਣਾਏ ਸਰੋਵਰਾਂ ਵਿੱਚ ਹੀ ਚੁੱਭੀਆਂ ਲਾਉਂਦੇ ਹਨ ਤੇ ਉਸੇ ਨੂੰ ਸੱਚਾ ਤੀਰਥ ਆਖਦੇ ਹਨ। ਨਾ ਹੀ ਕਿਸੇ ਰਾਮਚੰਦਰ ਜਾਂ ਕ੍ਰਿਸ਼ਨ ਦਾ ਜਾਪ ਕਰਦੇ ਹਨ, ਬਸ ਗੁਰੂ ਗੁਰੂ ਜਪਦੇ ਹਨ। ਉਸ ਤਾਰੂ ਸਿੰਘ ਦਾ ਨਿੱਤ ਕਰਮ ਹੈ ਕਿ ਜਦ ਪਿੰਡ ਸੌਂ ਜਾਂਦਾ ਹੈ, ਉਹ ਜੰਗਲਾਂ ਵਿੱਚ ਸਿੰਘਾਂ ਨੂੰ ਰੋਟੀਆਂ ਦੀ ਪੰਡ ਪਹੁੰਚਾ ਕੇ ਆਉਂਦਾ ਹੈ। ਇਸ ਤੋਂ ਬਿਨਾਂ ਕੋਈ ਹੋਰ? ਜ਼ਕਰੀਆ ਇਸ ਚੁਗਲ ਤੋਂ ਹੋਰ ਸਿੰਘਾਂ ਬਾਰੇ ਵੀ ਜਾਣਨਾ ਚਾਹੁੰਦਾ ਸੀ। ਦੂਜਾ ਹੈ ਮੀਰਾ ਕੋਟੀਆ ਮਤਾਬ ਸਿੰਘ, ਜਿਸ ਨੇ ਮੱਸੇ ਰੰਘੜ ਦਾ ਸਿਰ ਲਾਹਿਆ ਸੀ। ਉਹ ਤਾਂ ਮਾਨੋ ਹਨੇਰੀ ਹੈ। ਜੇ ਅੱਜ ਬੀਕਾਨੇਰ ਹੈ ਤਾਂ ਕੱਲ੍ਹ ਜੈਪੁਰ ਹੋਏਗਾ ਤੇ ਪਰਸੋਂ ਜੋਧਪੁਰ। ਉਹ ਸਾਡੇ ਜਿਹਿਆਂ ਨੂੰ ਮਾਰਦਾ ਹੈ। ਪਤਾ ਨਹੀਂ ਪਿੰਡਾਂ ਦੇ ਕਿੰਨੇ ਚੌਧਰੀ, ਮੁਖ਼ਬਰ, ਨਵਾਬ ਉਸ ਨੇ ਕੁੱਟੇ ਹਨ। ਸਾਡੇ ਵਰਗਿਆਂ ਤੋਂ ਮਾਲ ਖੋਹ ਕੇ ਸਾਰੇ ਦਾ ਸਾਰਾ ਖਾਲਸੇ ਦੇ ਲੰਗਰਾਂ ਵਿੱਚ ਪਾ ਦਿੰਦਾ ਹੈ। ਉਹ ਬਹੁਤ ਸੂਰਮਾ ਹੈ ਤੇ ਹਰ ਵੇਲੇ 40-50 ਸਿੰਘਾਂ ਦਾ ਜਥਾ ਨਾਲ ਰੱਖਦਾ ਹੈ। ਹੇ ਖਾਨ ਬਹਾਦਰ, ਸਾਡੇ ਜਿਹੇ ਜਿਹੜੇ ਤੁਹਾਡੇ ਤੋਂ ਚੌਧਰਾਂ ਲੈ ਜਾਂਦੇ ਹਨ, ਉਹ ਰਾਤ ਨੂੰ ਉਹਨਾਂ ਕੋਲ ਆਉਂਦੇ ਹਨ ਤੇ ਨਾਲੇ ਤਾਂ ਕੁੱਟਦਾ ਹੈ ਤੇ ਨਾਲੇ ਸਭ ਕੁਝ ਖੋਹ ਕੇ ਲੈ ਜਾਂਦੇ ਹੈ। ਕਈ ਥਾਈਂ ਉਹ ਪੱਕਾ ਕਰ ਵੀ ਵਸੂਲਣ ਲੱਗ ਪਿਆ ਹੈ। ਨਿਰੰਜਣੀਏ ਨੇ ਭਾਈ ਮਤਾਬ ਸਿੰਘ ਬਾਰੇ ਵੀ ਜ਼ਕਰੀਏ ਨੂੰ ਦੱਸਿਆ। ਜ਼ਕਰੀਆ ਖਾਨ ਨੇ ਉਸ ਵੇਲੇ ਹਰਭਗਤ ਨਿਰੰਜਣੀਏ ਨੂੰ ਹੁਕਮ ਕੀਤਾ ਕਿ ਉਹ ਮਤਾਬ ਸਿੰਘ ਨੂੰ ਫੜ ਕੇ ਲਿਆਵੇ। ਨਿਰੰਜਣੀਆ ਮਤਾਬ ਸਿੰਘ ਤੋਂ ਭੈ ਖਾਂਦਾ ਸੀ, ਸੋ ਉਹ ਕਹਿਣ ਲੱਗਾ ਕਿ ਕਿਉਂ ਨਾ ਪਹਿਲਾਂ ਤਾਰੂ ਸਿੰਘ ਨੂੰ ਫੜ ਲਿਆ ਜਾਵੇ, ਕਿਉਂਕਿ ਉਹ ਤਾਂ ਇਕੱਲਾ ਹੀ ਹੈ। ਫੌਜੀਆਂ ਦੀ ਇੱਕ ਛੋਟੀ ਟੁਕੜੀ Bhai taaru Singh ਨੂੰ ਫੜਨ ਲਈ ਭੇਜੀ ਗਈ ਤੇ ਨਾਲ ਹੀ ਜ਼ਕਰੀਏ ਨੇ ਮਤਾਬ ਸਿੰਘ ਨੂੰ ਲੱਭਣ ਦਾ ਹੁਕਮ ਵੀ ਦਿੱਤਾ। 20 ਕੁ ਸਿਪਾਹੀ ਇੱਕ ਮੁਗ਼ਲ ਘੋੜਸਵਾਰ ਅਫ਼ਸਰ ਨਾਲ ਗਏ ਤੇ Bhai taaru Singh ਨੂੰ ਗ੍ਰਿਫ਼ਤਾਰ ਕਰਕੇ ਪੜਾਣੇ ਪਿੰਡ ਲੈ ਆਏ। ਭਾਈ ਸਾਹਿਬ ਦੀ ਭੈਣ ਨੂੰ ਵੀ ਨਾਲ ਹੀ ਫੜ ਲਿਆ ਗਿਆ। ਜਦ ਇਲਾਕੇ ਵਿੱਚ ਭਾਈ ਤਾਰੂ ਸਿੰਘ ਦੇ ਫੜੇ ਜਾਣ ਦੀ ਖ਼ਬਰ ਫੈਲੀ ਤਾਂ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਫ਼ੌਜ ਦੀ ਇਹ ਛੋਟੀ ਟੁਕੜੀ ਡਰ ਗਈ ਤੇ ਕਿਸੇ ਡਰੇ ਬੰਦੇ ਵਾਂਗ ਹਮਲਾਵਰ ਹੋ ਗਈ। ਪਰ ਮਗਰੋਂ ਕੁਝ ਮੋਹਤਬਰ ਲੋਕਾਂ ਨੇ ਅਫ਼ਸਰ ਨੂੰ ਕੁਝ ਪੈਸੇ ਦਿੱਤੇ ਕਿ ਉਹਨਾਂ ਨੂੰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਵਾ ਦਿੱਤੇ ਜਾਣ। ਕੁਝ ਸਿਆਣੇ ਆਗੂ Bhai taaru Singh ਨੂੰ ਮਿਲੇ ਤੇ ਕਹਿਣ ਲੱਗੇ, ਅਸੀਂ ਕਿਸੇ ਵੀ ਤਰ੍ਹਾਂ ਤੁਹਾਨੂੰ ਛੁਡਵਾ ਲੈਣਾ ਹੈ। ਇਹਨਾਂ ਚਾਰ ਕੁ ਸਿਪਾਹੀਆਂ ਨੂੰ ਅਸੀਂ ਕੁੱਟ ਕੇ ਦਵਲ ਦੇਣਾ ਹੈ ਤੇ ਤੁਹਾਨੂੰ ਭਜਾ ਕੇ ਲੈ ਜਾਣਾ ਹੈ। ਪਰ ਪਹਿਲਾਂ ਉਹਨਾਂ ਨੇ ਘੋੜਸਵਾਰ ਅਫ਼ਸਰ ਨੂੰ ਕੁਝ ਹੋਰ ਰਕਮ ਦੇ ਕੇ ਭਾਈ ਤਾਰੂ ਸਿੰਘ ਦੀ ਭੈਣ ਨੂੰ ਛੁਡਵਾ ਲਿਆ ਹੈ।
ਭਾਈ ਤਾਰੂ ਸਿੰਘ ਨੇ ਲੋਕਾਂ ਨੂੰ ਸਮਝਾਇਆ ਕਿ ਉਹ ਕੋਈ ਵੀ ਐਸਾ ਕਦਮ ਨਾ ਚੁੱਕਣ ਕਿ ਹਕੂਮਤ ਨੂੰ ਪਿੰਡਾਂ ਉੱਤੇ ਤਸ਼ੱਦਦ ਕਰਨ ਦਾ ਬਹਾਨਾ ਮਿਲ ਸਕੇ। ਹਕੂਮਤ ਤਾਂ ਪਹਿਲਾਂ ਹੀ ਸਿੱਖ ਪੱਖੀਆਂ ਦੇ ਪਿੰਡਾਂ ਨੂੰ ਪਿੰਡ ਉਜਾੜ ਰਹੀ ਹੈ। ਉੱਜੜਦੇ ਨੇ ਤਾਂ ਉੱਜੜ ਜਾਣ ਦਿਓ ਪਿੰਡ, ਪਰ ਅਸੀਂ ਤੁਹਾਡੇ ਜਿਹੇ ਸੰਤ ਰੂਹ ਨੂੰ ਮੁਗਲਾਂ ਦੇ ਹੱਥ ਨਹੀਂ ਲੱਗਣ ਦੇਣਾ। ਕੋਈ ਨੌਜਵਾਨ ਪੇਂਡੂ ਬੋਲਿਆ। ਮੇਰੇ ਜਿਹਾ ਤਾਂ ਕੋਈ ਹੋਰ ਜੰਮ ਪਵੇਗਾ, ਪਰ ਖਾਲਸੇ ਦੇ ਹਿਤੈਸ਼ੀ ਐਸੇ ਪਿੰਡ ਕਿੱਥੋਂ ਲੱਭਣਗੇ? ਸੋ ਮੌਕਾ ਵਿਚਾਰੋ, ਪੰਥ ਨੂੰ ਬੰਦਿਆਂ ਦੇ ਘਾਟੇ ਨਹੀਂ। ਤੁਹਾਡੇ ਜਿਹੇ ਪੱਕੇ ਸਿਦਕਾਂ ਵਾਲੇ ਕਿਤੇ ਨਿੱਤ ਦਿਹਾੜੀ ਤਾਂ ਨਹੀਂ ਜੰਮਦੇ। ਕੱਚ ਪੱਕ ਦੀ ਪਛਾਣ ਦਾ ਵੇਲਾ ਤਾਂ ਹੁਣ ਆਇਆ ਹੈ। ਇਹ ਤਾਂ ਮੁਗਲਾਂ ਦੀ ਤਲਵਾਰ ਹੇਠ ਹੀ ਪਤਾ ਲੱਗੇਗਾ ਕਿ ਸਾਡਾ ਸਿਦਕ ਕਿੱਡਾ ਕੁ ਪਕੇਰਾ ਹੈ। ਸੋ ਬੇਨਤੀ ਮੰਨੋ ਤੇ ਵਾਪਸ ਚਲੇ ਜਾਓ। ਅਰਦਾਸ ਕਰੋ ਕਿ ਮਹਾਰਾਜ ਮੈਨੂੰ ਭਾਈ ਮੋਤੀ ਰਾਮ ਮਹਿਰੇ ਵਾਲਾ ਸਿਦਕ ਬਖਸ਼ਣ। ਭਾਈ ਮੋਤੀ ਰਾਮ ਮਹਿਰੇ ਵਾਂਗ ਭਾਈ ਤਾਰੂ ਸਿੰਘ ਦੇ ਅੰਦਰ ਵੀ ਸਦਾ ਇਹੋ ਇੱਛਾ ਪ੍ਰਬਲ ਰਹਿੰਦੀ ਸੀ ਕਿ ਸਰੀਰ ਦਾ ਰੋਮ-ਰੋਮ ਸਿੰਘਾਂ ਤੋਂ ਕੁਰਬਾਨ ਹੋ ਜਾਵੇ। ਭਾਵਨਾ ਇੱਥੋਂ ਤੱਕ ਸੀ ਕਿ ਜੇ ਕਦੇ ਸਿੰਘਾਂ ਨੂੰ ਠੰਢ ਲੱਗੇ ਤਾਂ ਭਾਈ ਤਾਰੂ ਸਿੰਘ ਆਪਣੇ ਸਰੀਰ ਦਾ ਅੰਗੀਠਾ ਕਿਹੜਾ ਨਾ ਬਣਾ ਦੇਣ ਸਿੰਘਾਂ ਦੇ ਸੇਕਣ ਲਈ। Bhai taaru Singh Ji ਦੇ ਸਮਝਾਉਣ ਉੱਤੇ ਪਿੰਡ ਵਾਲੇ ਮੰਨ ਗਏ। ਰਾਤ ਉਹਨਾਂ ਨੇ ਉੱਥੇ ਭਾਈ ਸਾਹਿਬ ਕੋਲ ਹੀ ਬਤੀਤ ਕੀਤੀ। ਸਵੇਰੇ ਮੁਗਲ ਟੁਕੜੀ ਭਾਈ ਤਾਰੂ ਸਿੰਘ ਨੂੰ ਲੈ ਕੇ ਲਾਹੌਰ ਵੱਲ ਜਾਣ ਦੀ ਤਿਆਰੀ ਕਰਨ ਲੱਗੀ। ਸਾਰੀ ਸੰਗਤ ਹੱਥ ਜੋੜੀ ਖਲੋਤੀ ਸੀ ਤੇ ਆਵਾਜ਼ਾਂ ਆ ਰਹੀਆਂ ਸਨ, ਹੇ ਸੱਚੇ ਪਾਤਸ਼ਾਹ, ਸਿੰਘ ਦੀ ਸਿੱਖੀ ਕੇਸਾਂ ਸੁਆਸਾਂ ਨਾਲ ਨਿਭ ਜਾਵੇ। ਅੰਗ ਸੰਗ ਸਹਾਈ ਹੋਣਾ ਸਤਿਗੁਰੂ। ਗੁਰੂ ਕੇ ਸਿੰਘਾਂ ਨੂੰ ਠੰਡੇ ਬੁਰਜਾਂ ਦੇ ਸਿਦਕ ਬਖਸ਼ਣਾ ਤੇ ਹੰਕਾਰੀਆਂ ਦੇ ਹੰਕਾਰ ਭੰਨਣੇ। ਭਾਈ ਸਾਹਿਬ ਦੀ ਭੈਣ ਨੂੰ ਛੁਡਵਾ ਕੇ ਪਿੰਡ ਵਾਲੇ ਨਾਲ ਲੈ ਗਏ ਤੇ ਮੁਗਲ ਟੁਕੜੀ ਲਾਹੌਰ ਦੇ ਰਾਹ ਪੈ ਗਈ। ਕੁਝ ਦਿਨ ਉਹਨਾਂ ਨੂੰ ਬੰਦੀਖਾਨੇ ਵਿੱਚ ਕੈਦ ਰੱਖਿਆ ਗਿਆ। ਸੰਗਤਾਂ ਉਸ ਜੇਲ੍ਹ ਨੂੰ ਬਾਹਰੋਂ ਮੱਥਾ ਟੇਕ-ਟੇਕ ਕੇ ਲੰਘਦੀਆਂ ਹਨ, ਜਿੱਥੇ ਭਾਈ ਸਾਹਿਬ ਬੰਦ ਸਨ। ਬਹੁਤੇ ਸਿੱਖ ਸਿਪਾਹੀਆਂ ਨੂੰ ਪੈਸੇ ਵੀ ਦੇ ਦਿੰਦੇ ਕਿ ਭਾਈ ਸਾਹਿਬ ਦੀ ਇੱਕ ਝਲਕ ਦਿਖਾ ਦਿੱਤੀ ਜਾਵੇ। ਮੁਗਲਾਂ ਦੇ ਜ਼ੁਲਮ ਵਧ ਰਹੇ ਸਨ ਤੇ ਭਾਈ ਸਾਹਿਬ ਦੇ ਚਿਹਰੇ ਦੀ ਲਾਲੀ। ਮਨਸੂਰ ਵਾਂਗ ਸਿੰਘ ਨੂੰ ਇਹ ਲੋੜ ਨਹੀਂ ਸੀ ਕਿ ਸਰੀਰ ਵਿੱਚੋਂ ਨਿਕਲਦਾ ਲਹੂ ਚਿਹਰੇ ਉੱਪਰ ਮਲਣਾ ਪਵੇ ਤਾਂ ਕਿ ਚਿਹਰਾ ਲਾਲ ਭਾ ਮਾਰ ਸਕੇ। ਭਾਈ ਸਾਹਿਬ ਨੇ ਮੁਗਲਾਂ ਦਾ ਦਿੱਤਾ ਅੰਨ ਪਾਣੀ ਮੂੰਹ ਨੂੰ ਨਹੀਂ ਲਾਇਆ ਤੇ ਭੁੱਖੀ ਦੇਹ ਵਿੱਚੋਂ ਵੀ ਸਬਰ ਸੰਤੋਖ ਡੁੱਲ੍ਹ-ਡੁੱਲ੍ਹ ਪੈ ਰਿਹਾ ਹੈ। ਹੁਣ ਹਾਕਮ ਨੂੰ ਇਹ ਕੌਣ ਦੱਸੇ ਕਿ ਦੇਹਾਂ ਤੋਂ ਤਾਂ ਸਿੰਘ ਉਸੇ ਦਿਨ ਪਾਰ ਹੋ ਜਾਂਦਾ ਹੈ ਜਦ ਅਨੰਦਪੁਰ ਦਾ ਇੱਕ ਘੁੱਟ ਜਲ ਵੀ ਛਕ ਲਵੇ, ਤੇ ਤਾਰੂ ਸਿੰਘ ਨੇ ਤਾਂ ਉਸ ਜਲ ਤੋਂ ਬਣਿਆ ਅੰਮ੍ਰਿਤ ਛਕਿਆ ਹੋਇਆ ਹੈ। ਖੰਡਿਆਂ ਨੂੰ ਮੱਥੇ ਨਾਲ ਛੁਹਾਉਣ ਵਾਲੇ ਕਦੇ ਸਿਰ ਲੱਥਣ ਤੋਂ ਡਰਦੇ ਨਹੀਂ। ਜਿਹਦੇ ਹੱਥ ਬਲਦੀ ਮਸ਼ਾਲ ਹੋਵੇ, ਉਸ ਨੂੰ ਹਨੇਰਾ ਕੀ ਡਰਾਵੇਗਾ?
ਮੌਤ ਦਾ ਫਰਿਸ਼ਤਾ ਸਿੰਘ ਅੱਗੇ ਹੱਥ ਜੋੜੀ ਖਲੋਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।